ਇਹਦਾ ਬਾਅਦ ਯਾਰ, ਇਹਦਾ ਯਾਰ ਬੀ ਬਾਹਲਾ ਖੰਡਾਈ ਬੈਠਾ, ਇੰਨਾ ਕਿੱਥੋਂ ਆ ਗਿਆ ਤੇਰਾ ਬੀ? ਬਾਹਲਾ। ਚੱਕੋ ਮਿੱਤਰੋ, ਟੋਕਰੀ ਆਪਣੀ ਤਿਆਰ ਹੈ। ਕਰਾਈ ਆਪਾਂ ਇਹਨਾਂ ਦੇ ਗਰਗ ਵਾਲਿਆਂ ਦੇ, ਪਹਿਲਾਂ ਦੱਸਿਆ ਤੁਹਾਨੂੰ। ਸਹੀ ਜੱਫੀ ਜੀ ਪਾ ਕੇ। ਆ ਦੇਖੋ ਜੀ ਕਿਵੇਂ ਮਿਲਦੇ ਆ, ਆਜੋ।
ਜੇ ਆਪੇ ਗੁੱਗੂ ਸਰਦਾਰ ਜੀ ਨਾਲ ਕਹਿ ਦੀ ਕਿ ਨਹੀਂ ਕੱਲੂ ਲਾਉਣਾ ਹੈ ਬੰਦਾ, ਤਾਂ ਕੱਲੂ ਪੱਕਾ ਲਾਉਂਗਾ ਬੰਦਾ।
ਵਾਹ।
ਮੁਕਰ ਨਹੀਂ ਸਕਦਾ।
ਵੀਡੀਓ ਵੀ ਬਣ ਗਈ ਹੁਣ, ਮੁੱਕਰਨੇ ਨਹੀਂ ਦੇਂਗੇ ਠੇਕੇਦਾਰ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ 343ਵਾਂ ਦਿਨ। ਅੱਜ ਆਏ ਸੀ ਮਿੱਤਰੋ ਇੱਧਰ ਡਾਕਟਰ ਦੀ ਕਣਕ 'ਚ ਗੇੜਾ ਜਿਹਾ ਮਾਰਨ। ਇਹਦੇ ਮਾਰਿਆ ਨਹੀਂ ਯਾਰ ਗੁੱਲੀ ਡੰਡਾ ਉਹਨੇ, ਟਾਟਾ ਮੈਟਰਨੀ ਜੀ ਨੇ। ਹਾਈ ਬਾਹਲਾ ਸੀ ਥੋੜਾ ਜਿਹਾ, ਜ਼ਿਆਦਾ ਮਾਤਰਾ 'ਚ ਹੋਰ ਹੋ ਗਿਆ। ਆਹ ਦੇਖੋ ਬਾਹਲਾ। ਇਹ ਤਾਂ ਹੁਣ ਡਾਕਟਰ ਨੂੰ ਸਲਾਹ ਦਿੱਤੀ ਹੈ ਵੀ ਵਾਹ ਕੇ ਬੀਜ ਦੇ। ਬੀਜੀ ਜੌਂ ਨਾ ਬੀਜੀ, ਵੀ ਜੌਆਂ ਦਾ ਫਾਨਾ ਤਾਂ ਉਹ ਕਹਿੰਦਾ ਸੀ ਜੌਂ, ਮੈਂ ਕਿਹਾ ਜੌਆਂ ਦਾ ਮੈਂ ਲੈਤਾ ਸੀ ਫਾਨਾ, ਕੁਛ ਨਹੀਂ ਨਿਕਲਿਆ। ਬੀਜੀ ਤਾਂ ਕਣਕ ਲੇਟ ਪਸੀਤਾ ਵੀ ਬਹੁਤ ਨੇ ਵਾਲੇ, ਆਲੂ ਵਾਲੇ ਚਲਾਉਣਗੇ ਲੋਕ, ਬਹੁਤ ਜ਼ਿਆਦੇ ਆ ਯਾਰ। ਖੜਾ ਅਜੇ ਤਾਂ ਦਿੱਤਾ ਸੀ ਪਰ ਜ਼ਿਆਦੇ ਆ, ਨਜਾਇਜ਼ ਹੀ ਆ। ਤਾਂ ਕਰਕੇ ਇਹੀ ਸਲਾਹ ਅਸੀਂ ਰੈਕਮੈਂਡ ਕਰਦੇ ਆ ਡਾਕਟਰ ਨੂੰ। ਤੁਹਾਨੂੰ ਕਿਹਾ ਸੀ ਨਾ ਵੀ ਦਿਖਾਵਾਂਗੇ, ਜੇ ਟਾਟਾ ਮੈਟਰਨੀ ਜੀ ਨੇ ਕੰਮ ਕਰਿਆ ਫੇਰ ਵੀ ਦਿਖਾਵਾਂਗੇ, ਤਾਂ ਕਰਕੇ ਦਿਖਾਤਾ। ਐਂ ਤਾਂ ਕਰਿਆ ਵੀ ਆ ਬਾਈ, ਐਂ ਤਾਂ ਤੁਹਾਨੂੰ ਨਿਰਾ ਐਂ ਵੀ ਨਹੀਂ ਕਹਿੰਦੇ ਵੀ ਕਰਿਆ ਨਹੀਂ। ਆਹ ਦੇਖ, ਐਂ ਤਾਂ ਆਹ ਕਰਿਆ ਵੀ ਸੁਕਾਏ ਜਿਹਨੇ ਕਣਕ ਨੂੰ ਵੀ ਧੱਕਾ ਲਾਇਆ, ਪਰ ਐਂ ਵੀ ਯਾਰ ਹੈ ਹੀ ਬਾਹਲਾ ਯਾਰ, ਲੋਟ ਨਹੀਂ ਆਉਣਾ ਕੰਮ, ਬਾਹਲਾ ਨਜਾਇਜ਼ ਹੀ ਹੈ। ਵਾਹ ਕੇ ਬਸ ਯਾਰ ਤੈਨੂੰ ਇਹੀ ਰੈਕਮੈਂਡ ਕਰਦੇ ਆਂ ਅਸੀਂ ਵੀ ਬੀਜੀ ਵੀ ਕਣਕ। ਜੌਆਂ ਦਾ ਫਾਨਾ ਮੈਂ ਲੈ ਲਿਆ ਸੀ, ਕੁਛ ਨਹੀਂ ਬਣਿਆ ਯਾਰ। ਮੈਂ ਇੱਕ ਢੋਲ ਜਿਹੀ ਨਿਕਲਿਆ ਸੀ ਉਹ।
ਬਹੁਤ ਗਿਆ ਸੀ ਪ੍ਰੀਤ, ਦੁਬਾਰੇ ਹੋ ਗਿਆ ਓਏ।
ਬਾਹਲਾ ਯਾਰ ਨਜਾਇਜ਼ ਹੀ ਆ ਯਾਰ, ਡਾਕਟਰ ਮਰ ਤਾਂ ਗਿਆ ਸੀ ਐਂ ਤਾਂ। ਆਹ ਦੇ ਐਂ ਤਾਂ ਮਰ ਗਿਆ ਸੀ ਯਾਰ। ਆਹ ਦੇ ਕਣਕ ਵੀ ਧੱਕਤੀ ਜੀ, ਆਹ ਦੇ ਉਹ ਕਣਕ ਵੀ ਧੱਕੀ ਹੋਈ ਐ।
ਇਹਦਾ ਵਾਹੁਣਾ ਪਊ ਹਨਾ।
ਇਹਦਾ ਬਾਅਦ ਯਾਰ, ਇਹਦਾ ਯਾਰ ਬੀ ਬਾਹਲਾ ਖੰਡਾਈ ਬੈਠਾ, ਇੰਨਾ ਕਿੱਥੋਂ ਆ ਗਿਆ ਤੇਰਾ ਬੀ?
ਮੈਂ ਤਾਂ ਕਿੱਥੋਂ ਖੰਡਿਆ ਬਾਈ, ਥੱਲੋਂ ਹੀ ਹਰਾ ਹੋ ਗਿਆ।
ਬਾਹਲਾ ਹਨਾ। ਚੱਲ ਕੋਈ ਨਾ, ਬਸ ਇਹਨੂੰ ਤਾਂ ਹੁਣ ਇਹੀ ਦੇਖ ਯਾਰ। ਊਂ ਤਾਂ ਆਹ ਦੇ ਐਂ ਤਾਂ ਉਹ ਵੀ ਕਰਤਾ ਹਨਾ, ਉਹ ਵਿੱਚ ਪੀਲਾ ਪਾਇਆ ਪਿਆ। ਪਰ ਐ ਹਾਏ ਬਾਹਲਾ ਨਜਾਇਜ਼ ਆ ਯਾਰ, ਇਹ ਤਾਂ ਮੇਰਾ ਆਹ ਊਂ ਹੀ ਖੜਾ, ਬਾਲਾਂ ਵਾਂਗੂ ਖੜਾ ਤਾਂ ਬਾਲਾਂ ਵਾਂਗੂ ਡਾਕਟਰ।
ਯਾਰ ਮਰ ਬਹੁਤ ਗਿਆ ਸੀ, ਦੁਬਾਰੇ ਫੇਰ ਨਿਕਲਿਆ।
ਹਾਂ ਚੱਲ ਉਹ ਤਾਂ ਆਹ ਕਰਦੀ ਯਾਰ, ਵਾਹ ਕੇ ਬੀਜ ਦੇ ਬਸ, ਘੌਲ ਨਾ ਕਰ ਹੁਣ।
ਬਾਕੀ ਵੀ
ਖਾਸੇ ਪੈ ਜਾਂਦੇ ਨੇ ਟੋਕਰੀ ਜਾਣਾ ਜੀ, ਖਾਸਾ ਪੈ ਜਾਂਦਾ। ਕਿੰਨਾ ਪੈ ਜਾਂਦਾ ਟੋਕਰੀ 'ਚ?
10-12 ਕਿਲੋ ਮਾਲ।
10-12 ਕਿਲੋ ਪੈ ਜਾਂਦਾ। ਹੋ ਰਹੀ ਹੈ ਜੀ ਟੋਕਰੀ ਤਿਆਰ ਆਪਣੀ। ਗਰਗ ਜੂਸ ਬਾਰ ਵਾਲਿਆਂ ਦੇ।
ਬਾਹਰਲਾ ਅੰਗੂਰ ਹੈ ਇਹ?
ਇਹ ਬਾਹਰ ਲਈ।
ਆ ਵੀ ਬਾਹਰਲਾ ਅੰਗੂਰ ਪਾ ਦਿਓ ਫਿਰ। ਵੈਰਾਈਟੀ ਫਿਰ ਫੁੱਲ ਹੀ ਵਧੀਆ ਤਿਆਰ ਹੋਵੇ ਨਾ। ਅਮਰੂਦ ਜੇ ਘੱਟ ਕਰ ਦਿਓ ਚਾਹੇ, ਪਰ ਟੋਕਰੀ ਤਾਂ ਭਰੀ ਹੋਈ ਸੋਹਣੀ ਲੱਗਦੀ ਹੈ ਨਾ।
ਹਾਂ, ਜਮਾ ਸੈੱਟ ਬਣ ਗਈ। ਕੋਈ ਨਹੀਂ, ਬਿਲਕੁਲ ਜਾਇਜ਼
ਚੱਕੋ ਮਿੱਤਰੋ, ਟੋਕਰੀ ਆਪਣੀ ਤਿਆਰ ਹੈ। ਕਰਾਈ ਆਪਾਂ ਇਹਨਾਂ ਦੇ ਗਰਗ ਵਾਲਿਆਂ ਦੇ, ਪਹਿਲਾਂ ਦੱਸਿਆ ਤੁਹਾਨੂੰ। ਧਨੌਲੇ ਦੇ ਜਮਾ ਬੱਸ ਸਟੈਂਡ ਦੇ ਮਾਤਾ ਦੇ ਮੰਦਰ ਨਾਲ ਆ ਦੁਕਾਨ ਇਹਨਾਂ ਦੀ। ਵਜਨ ਵੀ ਦਿਖਾਉਣੇ ਆ ਬਾਈ ਤੁਹਾਨੂੰ ਵੀ ਕਿੰਨਾ ਹੋ ਗਿਆ ਇਹਦਾ। ਦੇਖੋ, ਜ਼ੀਰੋ ਆਪ ਹੀ ਆ ਜਾਣਗੀਆਂ।
ਹਾਂਜੀ ਹਾਂ ਜੀ।
10.5 ਕਿਲੋ ਹੋ ਗਈ। ਚੱਕੋ ਮਿੱਤਰੋ, ਵਜਨ ਵੀ ਦਿਖਾ ਦੋ ਤੁਹਾਨੂੰ। ਰੇਟ ਵੀ ਦੇਖ ਲਓ ਮਿੱਤਰੋ, ਰੇਟ ਵੀ ਦਿਖਾ ਦੋ ਤੁਹਾਨੂੰ ਵੀ ਕਿੰਨੇ ਦੀ ਆਊ ਕਰੀ ਆ। ਮਿੱਤਰੋ, ਸਾਹਿਬ ਤੇ ਬਨੀਤੀ ਆ ਚੁੱਕੇ ਨੇ। ਕੱਲ ਇਹਨਾਂ ਨੇ ਵਾਅਦਾ ਕਰਿਆ ਸੀ ਹਨਾ, ਤੁਸੀਂ ਕਹਿੰਦੇ ਸੀ ਨਾ ਪਿੰਡ ਆਵਾਂਗੇ ਹਨਾ, ਲਾਤੀ ਸੀ ਫਿਰ ਸਕੀਮ? ਕੀ ਸਕੀਮ ਲਾਤੀ
ਮੰਮੀ ਆਪੇ ਮੰਨਗੀ, ਕਹਿੰਦੀ ਕੱਲ ਨੂੰ ਆ ਜਾ। ਸਕੀਮ ਨਹੀਂ ਲਾਈ ਮੰਮੀ।
ਤੂੰ? ਅਮਨੀਤੀ, ਤੈਂ ਸਕੀਮ ਲਾਤੀ ਸੀ ਕੋਈ?
ਨਾ। ਆਪੇ ਮੰਨ ਗਏ ਆਪੇ।
ਲਾਈ ਤਾਂ ਹੋਊਗੀ। ਕੀ ਕਰਨ ਆਏ ਹੋ ਤੁਸੀਂ, ਐਂ ਵੀ ਦੱਸੋ।
ਹੈ?
ਕੀ ਕਰਨ ਆਏ ਹੋ?
ਮੰਮੀ ਸਾਰੇ ਮੰਮੀ ਕਹਿੰਦੀ ਕੱਪੜੇ ਲੈਣੇ ਆ।
ਕੀ ਕਰਨ ਆਏ ਹੋ ਮਨੀਤੀ ਤੁਸੀਂ?
ਸ਼ਾਪਿੰਗ ਕਰਨ, ਸ਼ਾਪਿੰਗ ਕਰਨਾ।
ਆਹ ਦੇਖੋ ਜੀ, ਬੋਦੀ ਦੀ ਹੱਟੀ ਤੋਂ ਆਏ ਨੇ ਪਰ ਮਾਨਸਾ ਤੋਂ ਕੱਪੜੇ
ਸ਼ਾਪਿੰਗ ਕਰਨ।
ਹਨਾ ਮੰਗੋ।
ਰਾਣੀ ਕਾ ਮਾੜੀ ਟੌਰ ਮਾਰ ਕੇ ਨਾ
ਹੂੰ
ਵਿੱਚ ਪਾਉਣਾ।
ਆ ਨਹੀਂ ਪਤਾ ਕਿੱਧਰ ਭੱਜ ਗਿਆ।
ਪਿਆਰੇ ਬੱਚੋ, ਅੱਜ ਤੋਂ ਰਹੋਗੇ ਨਾ?
ਹਾਂ, ਕੱਲ ਹੀ ਜਾਵਾਂਗੇ।
ਬਸ ਠੀਕ ਆ। ਹਾਂ ਵੀ ਮਿੱਤਰੋ, ਫਿਰ ਤੁਹਾਨੂੰ ਦਿੰਦੇ ਹਾਂ ਅਸੀਂ ਜਾਣਕਾਰੀ ਵੀ ਵਨੀਤੀ ਵਰਗੇ ਕਿਉਂ ਆਏ ਸੀ। ਕਿਉਂਕਿ ਵੀਰੇ ਅੱਜ ਸੀਗਾ ਉਹ ਵਿਆਹ ਲੈ ਕੇ ਆਏ ਸੀ ਗੱਗੂ ਦਾ। ਮਨਰਾਜ ਨੂੰ ਫਿਰ ਫਰੂਟੀ ਦੇਖੀ ਸੀ ਟੋਕਰੀ ਵਿੱਚ ਦੀ, ਕਹਿੰਦਾ ਫਰੂਟੀ ਪੀਣੀ ਆ,
ਫੇਰ ਪੀਵਾਂਗੇ, ਉਹ ਬਾਹਰੇ ਵਗ ਜਾ।
ਫਰੂਟੀ ਪੀਣੀ ਆ। ਫਰੂਟੀ ਫਰੂਟੀ ਉਦੋਂ ਕੇਲੇ ਤੇ ਪਈ ਸੀ ਨਿਗਾਹ ਤੇਰੀ, ਉਦੋਂ ਵੀ ਟੋਕਰੀ ਤੇ, ਹੁਣ ਤੇਰੀ ਫਰੂਟੀ ਤੇ ਪੈਂਦੀ ਹੈ।
ਜੇ ਤੁਹਾਨੂੰ ਐ ਵੀ ਨਾ ਮਿੱਠਾ ਜਿਹਾ ਲੱਗਣ ਤਾਂ ਕੋਈ ਛੋਟਾ ਮਾਲ ਪਾ ਦੇਣਾ। ਨਾ ਨਾ, ਕੋਈ ਨਾ।
ਖੰਮਣੀ ਬੰਨਣ ਤੋਂ ਬਾਅਦ ਮਿੱਤਰੋ ਹੋ ਗਿਆ ਸੀ ਬਿਹਾਰ ਆ ਪਤਾਸਿਆਂ ਦਾ। ਪਤਾਸੇ ਪਾਉਂਦੇ ਹੁੰਦੇ ਨੇ ਪਤਾ ਨਹੀਂ ਕਿੰਨੇ ਮੁੱਠੀਆਂ, 2, 3, 4, 5, 6, 7, 7 ਹੁੰਦੀਆਂ ਨੇ ਬਾਈ।
ਹਾਂ, ਦੇਣ ਕਹਿੰਦੇ
ਆਪਾਂ ਨੂੰ ਵੀ ਅੱਜ ਹੀ ਪਤਾ ਲੱਗਿਆ ਵੀ 7 ਹੁੰਦੀਆਂ ਨੇ।
ਰੋਟੀ ਪੀਊਂਗਾ ਕਹਿੰਦਾ।
ਦਿੰਦੀ ਆ ਨਾਨੀ ਦੇਊਗੀ ਫਰੂਟੀ, ਕੋਈ ਨਾ। ਮੰਮੀ ਇਹਨੂੰ ਜੂਸ ਦੇ ਦਿੰਦੀ। ਉਹ ਦਿੰਦੀ ਆ ਨਾਨੀ ਦਾ ਭੱਜ ਕੇ।
ਫੋਟੋ ਖਿੱਚ ਗਿਆ ਹੁਣ।
ਤੇਰੀ ਬੁਲਾ ਕੇ ਲਿਆਓ।
ਚਿੱਠੀ ਮੰਗੋ ਹੀ ਪੜੂ ਫਿਰ।
ਤੇ ਹੁਣ ਆ ਪ੍ਰੀਤ ਹੋਰੇ ਰਹਿ ਗਏ ਦੋਵੇਂ ਆ ਗਏ ਸੀ।
ਪਾਤੀ ਇਹਨਾਂ
ਉਹਨਾਂ ਨੂੰ ਦੇ ਦੋ ਕੋਈ ਨਾ, ਇੱਕ
ਮਨਾਜੀ ਯਾਰ,
ਇਹਨੂੰ ਇੱਕ ਫਰੂਟੀ ਦੇ ਦਿਓ ਕੱਢ ਕੇ।
ਕੱਢ ਕੱਢ
ਹੋਰ ਤਾਂ ਰੋਈ ਜਾਊਗਾ ਨਾ।
ਇਹ ਤਾਂ ਮੰਗਦਾ ਹੀ ਹੁੰਦਾ ਫਰੂਟੀ। ਉਹ ਵਿਆਹ ਜੇ ਤੇ ਕੇਲੇ ਨੂੰ ਪੈਂਦਾ ਸੀ।
ਜਦੋਂ ਵੱਡਾ ਹੋ ਗਿਆ ਉਦੋਂ ਇਹਨੂੰ ਦਿਖਾਇਆ ਕਰਾਂਗੇ ਵੀ ਦੇਖ।
ਚੰਗਾ।
ਓਕੇ ਓਕੇ ਕਹਿੰਦਾ ਓਕੇ।
ਹਾਂ, ਫਿਰ ਤੈਨੂੰ ਦਿਖਾਇਆ ਕਰਾਂ ਵੀ ਤੂੰ ਫਰੂਟੀ ਐ ਮੰਗਦਾ ਸੀ। ਜਾਂ ਟੋਕਰੀ ਉਹਦੀ ਖੋਲਾ ਹੀ ਪੈਲ ਦੇ ਧਾਰ ਤੇ।
ਤੈਨੂੰ ਵੀ ਚਾਹੀਦੀ ਆ ਦਿੱਤੀ।
ਦੇ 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 ਦੇ,
ਦੋਨਾਂ ਲਈ ਕੱਢ ਲਈਆਂ। ਆ ਜਾਓ ਦੇਵਾਂ, ਆ ਜਾਓ ਇੱਧਰ ਆ ਜਾਓ ਹੁਣ।
ਇਹਨੂੰ ਵੀ ਆ, ਉਹਨੂੰ ਵੀ ਉਹ ਕਰ ਨਹੀਂ।
ਉਹਦਾ ਹਜੇ ਕੁਛ ਦਿੰਨੇ ਆ ਦਿੰਨੇ ਆ।
ਪੜਦੇ ਮੰਗੋ ਫਿਰ।
ਸਾਹਿਬ ਚਿੱਠੀ। ਸਤਿਕਾਰਯੋਗ ਸਰਦਾਰਨੀ ਰਾਜ ਕੌਰ, ਸਰਦਾਰ ਮਿਸਰਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਦਿਲਪ੍ਰੀਤ ਸਿੰਘ ਅਤੇ ਸਾਡੀ ਸੁਪੁੱਤਰੀ ਜਸ਼ਨਵੀਰ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪਰਿਵਰਤਿਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਦਿਹਾੜਾ 21 ਜਨਵਰੀ 2026 ਦਾ ਨਿਯਤ ਹੋਇਆ ਹੈ।
ਲਓ ਜੀ, ਲੈ ਖੋਲ ਕੇ ਆਪੀ ਨਿਕਾਲ ਲੂੰਗੀ।
ਜੰਝ ਦਰਸ਼ਨ ਅਭਿਲਾਸ਼ੀ ਸਰਦਾਰਨੀ ਪ੍ਰਵਿੰਦਰ ਕੌਰ ਅਤੇ ਸਰਦਾਰ ਬਲਵਿੰਦਰ ਸਿੰਘ, ਸਮੂਹ ਚਹਿਲ ਪਰਿਵਾਰ।
ਠੀਕ ਹੈ ਜੀ। ਕਰੋ।
ਤੂੰ ਨਹੀਂ ਮੰਗ ਤਾਂ ਪੀਣ
ਤੂੰ ਫਰੂਟੀ ਮਿੱਠੀ ਹੈ? ਮਿੱਠੀ ਹੈ ਫਰੂਟੀ?
ਕੀ ਮਿਲ ਗਿਆ ਤੈਨੂੰ?
ਮਿੱਠੀ ਹੈ ਫਰੂਟੀ ਯਾਰ, ਮੈਨੂੰ ਕੌੜੀ ਲੱਗਦੀ ਹੈ ਮਨਾਜੀ। ਮਿੱਠੀ ਹੈ, ਕੌੜੀ ਹੈ। ਸ਼ਗਨ ਪੈਣ ਤੋਂ ਬਾਅਦ ਮਿੱਤਰੋ ਫਿਰ ਹੋ ਗਿਆ ਸੀ ਪ੍ਰੋਗਰਾਮ ਆਪਣੇ ਚਾਹ ਪਾਣੀ ਦਾ। ਸਾਰਿਆਂ ਤੋਂ ਵੱਧ ਰੌਣਕ ਮਨਰਾਜੀ ਨੇ ਲਾਈ ਸੀ।
ਚਾਹ ਪਾਣੀ ਪੀ ਕੇ ਬਾਈ ਫਿਰ ਚੱਲੇ ਸੀ ਉਹ, ਕਿਉਂਕਿ ਫਿਰ ਜਾਣਾ ਹੁੰਦਾ ਨਾ, ਪਤਾ ਨਹੀਂ 12 ਵਜੇ ਤੋਂ ਪਹਿਲਾਂ ਐ ਜੇ ਹੁੰਦੇ ਨੇ ਰਿਵਾਜ ਕੋਈ, ਫਿਰ ਉੱਧਰ ਵੀ ਜਾਣਾ ਸੀ ਇਹਨਾਂ ਨੇ। ਤੇ ਫਲਾਂ ਵਾਲੀ ਟੋਕਰੀ ਆਪਣੀ ਗੱਡੀ 'ਚ ਹੀ ਪਈ ਸੀ।
ਉਹ ਚ ਕੱਢ ਦੇ ਗੱਗੂ ਟੋਕਰੀ ਜੀ। ਹਾਂ,
ਫਿਰ ਗੱਗੂ ਨੂੰ ਕਿਹਾ ਵੀ ਚੱਕ ਗੱਗੂ।
ਆਈ ਜੀ ਨਜ਼ਰ ਦਿਓ ਮੰਗੂ ਕਿਤੇ ਕਿਆ ਪਾਪਾ ਤੇਰਾ
ਪਾਪੇ ਨੂੰ ਬਾਏ ਕਰ ਦੇ।
ਕਰਦੇ ਬਾਏ, ਐ ਹੱਥ ਕਰਦੇ ਮਾੜਾ ਜਿਹਾ ਲਿਆ ਦੇ, ਬਾਏ ਕਰਤਾ ਮਿੱਤਰੋ।
ਹੂੰ।
ਘਰੇ ਆ।
ਚਲੋ ਆਪਾਂ ਲੈ ਕੇ ਆਈਏ ਫਿਰ ਕਰਮਨ ਨੂੰ।
ਚਲੋ
ਆਏ ਸੀ ਮਿੱਤਰੋ ਅਸੀਂ ਕਰਮਨ ਨੂੰ ਲੈਣ। ਮੇਰੇ ਨਾਲ ਦੇਖੋ ਹੋਰ ਕੌਣ ਕੀ ਕਰਨ ਆਏ ਹੋ ਬੱਚੋ ਇੱਥੇ ਸੜਕ ਤੇ?
ਕਰਮਨ ਨੂੰ ਐਂ
ਕਰਮਨ ਦੀ ਵੈਨ ਉਡੀਕ ਰਿਹਾ ਮਿੱਤਰੋ।
ਜਦੋਂ ਵੀ ਬਲੌਗ ਬਣਦਾ, ਇਹਦਾ ਮੂੰਹ ਜਮਾ ਚਿੱਪ ਵਾਂਗੂ ਬੰਦ ਹੋ ਜਾਂਦਾ, ਜਿਵੇਂ ਕਿਸੇ ਨੇ ਫੈਵਿਕਵਿਕ।
ਇਹ ਪਤਾ ਕਿਉਂ ਹੋ ਜਾਂਦਾ ਚੁੱਪ?
ਉਹ ਇੰਨਾ ਬੋਲਦੀ ਆ ਬਲੌਗ ਤੇ, ਇਹਦਾ ਮੂੰਹ ਫੈਵਿਕਵਿਕ ਨਾਲ ਚਿਪਕ ਜਾਂਦਾ।
ਕਿਉਂ?
ਤੂੰ ਤਾਂ ਇੰਨਾ ਬੋਲਦਾ ਰਹਿਣਾ ਹੁਣ। ਹਾਂ, ਫਿਰ ਉਹ ਚ ਬੋਲਦੀ ਹੁੰਦੇ ਆ, ਚੁੱਪ ਥੋੜੀ ਕਰਦੇ ਆ।
ਓ ਸਾਹਿਬ ਯਾਰ, ਤੈਨੂੰ ਪਤਾ ਯਾਰ, ਇਹਨੂੰ ਪਤਾ ਹੀ ਨਹੀਂ ਵੀ ਬਲੌਗ ਕਿਵੇਂ ਹੁੰਦਾ। ਪਤਾ ਤੈਨੂੰ ਬਲੌਗ
ਸੌਰਵ ਜੋਸ਼ੀ ਦਾ ਬਲੌਗ ਦੇਖਿਆ? ਮੈਂ ਸੌਰਵ ਜੋਸ਼ੀ ਦਾ।
ਕਿਹਦਾ?
ਇਹਨੂੰ ਕਿਹਾ ਵਾ, ਨਹੀਂ ਇਹਨੂੰ ਪਤਾ।
ਤੂੰ ਦੇਖਿਆਗਾ Preet Jatt Life ਦਾ ਬਲੌਗ? ਓਹੋ, ਦੇਖਿਆ ਹੀ ਨਹੀਂ ਇਹਨੇ।
ਮੇਰੇ ਆਈਪੈਡ ਤੇ ਆ ਜਾਂਦੇ ਜਦੋਂ ਮੈਂ ਨਹੀਂ ਦੇਖਦਾ, ਕਦੇ ਕਦੇ ਨਾਨੀ ਨੂੰ ਵੀ ਕਦੋਂ ਆਉਂਦੇ ਆ।
ਕੋਈ ਨਾ, ਬਸ ਆਪਾਂ ਲੈ ਕੇ ਜਾਵਾਂਗੇ, ਠੀਕ ਆ। ਕਰਮਨ ਨੂੰ ਲੈਣ ਆਇਆ ਬਾਈ ਅਸੀਂ। ਦੇਖੋ, ਦੇਖਿਆ ਤੈਨੂੰ ਸਰਪ੍ਰਾਈਜ਼ ਦਿੱਤਾ,
ਤੂੰ ਵੀ ਆਇਆ ਗਾ। ਉਹ ਤਾਂ ਘਰੇ ਆਗਾ, ਉਹ ਥੋੜੀ ਆਊਗਾ।
ਤੈਨੂੰ ਕਿੰਨੀ ਖੁਸ਼ੀ ਹੋਈ ਆ ਤੈਨੂੰ ਮਿਲ ਕੇ ਦੇਖ ਕੇ।
ਬਹੁਤ।
ਦੁਬਾਰੇ ਮਿਲੋ ਤਾਂ ਸਹੀ ਜੱਫੀ ਜੀ ਪਾ ਕੇ। ਆ ਦੇਖੋ ਜੀ ਕਿਵੇਂ ਮਿਲਦੇ ਆ। ਆਜੋ यार, ऐसे थोड़ी ना चलेगा यार काम।
ਅਸੀਂ ਤਾਂ ਹਰ ਵਾਰ ਹੀ
हुन कब आओगे तुम यार?
बताओ कब आओगे भाई, बताओ बताओ।
बताओ यार, वीडियो बन रही है तुम्हारी यार।
हाँ, नहीं आओगे बता दो, ये भी बात सही है।
ऐसी बात नहीं है यार, जो अपना बीत गया वो ऐसी बात थोड़ी है। ਵਿੱਚ ਦੀ ਹਾਲੇ 4 ਦਿਨ ਤੁਸੀਂ ਇਹਨਾਂ ਦੇ ਲਾਉਂਗੇ ਯਾਰ, ਐ ਕਿਵੇਂ ਚੱਲੂ ਕੰਮ ਵੀਰੇ? ਵਿੱਚ ਦੀ ਤੁਸੀਂ ਕਹਿੰਦੇ ਹੋ ਸਕੂਲ 'ਚ ਕਰਕੇ ਆਉਣਾ, ਐ ਥੋੜੀ ਚੱਲੂ ਕੰਮ।
स्कूल से करके आओगे।
ऐसे नहीं यार बात बनेगी यार,
ऐसे बात नहीं बनती वीरे,
ऐसे नहीं बात बननी यार।
काम करो यार।
ठेकेदार कहाँ है यार?
ठेकेदार को पकड़ के लाओ भाई।
लाओ यार, मेरी बात कराओ यार। उस दिन तो बड़ी बातें कर रहा था, मैं ऐसे कर दूंगा, मैं बाह कर दूंगा। ਆ ਫਿਰਦੇ ਨੇ ਜੀ ਲਾਪੜੇ ਖਾ ਕੇ ਹਟਣੇ ਹੁਣੇ ਹੁਣੇ, ਸਰਵਿਸ ਹੋ ਕੇ ਹਟੀ ਇਹਨਾਂ ਦੀ।
ਹੁਣ ਮਾਰਿਆ।
ਆਏ ਹਾਏ ਓਏ, ਉਹ ਮੋਨੇ ਮਾਰਿਆ, ਸੈਪੂ ਨੇ ਮਾਰਿਆ, ਸੈਪੂ ਨੇ। हाँ जी बताओ यार, तुम तो बात ही नहीं सुन रहे यार।
बोलो यार, बोलो बोलो बोलो।
ऐसे ना थोड़ी चलेगा यार काम। ਹੁਣ ਤੁਸੀਂ ਕਿੱਦੇ ਆਉਂਗੇ ਫਿਰ? ਹੁਣ ਤਾਂ 2 ਦਿਨ ਤਾਂ ਉੱਥੇ ਜਾਓਗੇ, ਹੁਣ ਕੱਲ ਨੂੰ ਆਉਂਦੇ ਨਹੀਂ?
कल ठेकेदार आऊँगा।
ਕੱਲਾ ਕੱਲਾ ਠੇਕੇਦਾਰ ਆਊਗਾ, ਤੁਸੀਂ ਤਾਂ ਹੰਡਾਏ।
देखो कोई पता नहीं, आ भी सकते हैं।
ਠੇਕੇਦਾਰ ਹੁਣ ਕਿੱਥੇ ਹੈ?
ਮਾਸੀ, ਇਹਨਾਂ ਦੀ ਕੋਈ ਇਹ ਗੱਲ ਬਣੀ? ਪੌੜੀਆਂ ਵੀ ਤੈਨੂੰ ਆਪ ਨੂੰ ਚੱਕਣੀਆਂ ਪੈਂਦੀਆਂ ਨੇ, ਇਹ ਥੋੜੀ ਗੱਲ ਬਣੀ ਇਹਨਾਂ ਦੀ। ਮਾਸੀ, ਤੁਹਾਡੇ ਵੀ ਇਹ 2 ਦਿਨਾਂ ਨੂੰ ਆਉਣਗੇ। ਸਾਡੇ ਤਾਂ ਯਾਰ ਗਲਤ ਕੰਮ ਕਰਦਾ ਆ।
ਨਾ, ਮੈਂ ਤਾਂ ਉਹ ਗੇਟ ਤਾਂ ਕਹਤਾ ਛੋਟਾ ਕਰਕੇ ਉਦੋਂ ਬਾਅਦ ਕਰ ਦਿਓ ਬਸ। ਉਹ ਗੇਟ ਤਾਂ ਕੋਈ ਗੱਲ
ਬਸ 2 ਦਿਨ ਲਾ ਕੇ ਉਦੋਂ ਬਾਅਦ ਸਾਡੇ ਆਉਂਗੇ। ਇਹਨਾਂ ਨੇ ਨਿਬੇੜਤਾ ਜਾ?
ਹਾਂ, ਸਾਡਾ ਨਿਬੜ ਗਿਆ।
ਸਾਰਾ ਨਿਬੇੜਤਾ? ਚੱਲ ਸ਼ੁਕਰ ਆ ਯਾਰ।
ਉਹ ਗੇਟ ਨੂੰ ਤੁਹਾਡੇ ਸਾਰਾ ਕਰਕੇ ਉਦੋਂ ਬਾਅਦ ਕਰ ਦਿਓ ਸਾਡਾ।
ਬਸ ਠੀਕ ਆ ਬਾਈ। ਚੱਕੋ ਮਿੱਤਰੋ, ਕੰਮ ਨਿਬੜ ਚੁੱਕਿਆ ਇਹਨਾਂ ਦਾ। ਦਿਖਾਵਾਂਗੇ ਤੁਹਾਨੂੰ ਵੀ ਕਲਰ ਕਿਵੇਂ ਕਰਿਆ ਇਹਨਾਂ ਨੇ, ਫਰਕ ਦੱਸਿਓ ਤੁਸੀਂ ਸਾਰਾ। ਬਸ ਯਾਰ, कोई बात नहीं यार, धीरे धीरे 10 दिन और सही, ਲੇਟ से।
ਜੇ ਆ ਜਾ ਕੋਈ ਗੱਲਬਾਤ ਹੋ ਜਾਏ, ਛਿੜ ਜਾਏ ਆਪਣਾ ਗੁੱਗੂ ਤੇ ਫਿਰ ਆਪਾਂ ਕੰਮ ਖੜਾ ਦੇਂਗੇ, ਕੱਲ ਨੂੰ ਤੁਹਾਡੇ ਕੰਨੇ ਆ ਜਾਏਂਗੇ।
ਆਏ ਹਾਏ ਓਏ, क्या ठेकेदार नजारा लिया दिया यार।
ਹੋਰ ਆਪਾਂ ਇਹ ਜਿਹੀ ਗੱਲ ਨਹੀਂ ਹੈਗੀ।
कलर से ज्यादा हो गया यार, कोई बात नहीं, हफ्ता रुक कर कर देना यार।
ਹੋਰ ਹਾਂ, ਇਹ ਰਹੀ ਕੋਈ ਗੱਲ।
ए ले, दोस्ती है यार, कोई लंडू बात थोड़ी ना है यार।
ਹਾਂ, ਇਹ ਰਹੀ ਕੋਈ ਗੱਲਬਾਤ।
ऐसे तो दिल जीत लिया यार ये बात के बोल के तूने यार, कोई बात नहीं।
ठेकेदार ने मेरा नाम भी बोल दो।
नाम?
पोला।
भोला।
हाँ, पोला ठेकेदार।
बोला ठेकेदार, ऐसी कोई बात नहीं। बोला बोला तो नाम ही बहुत तगड़ा है यार।
ਮੂਹਰੇ ਰਾਮ ਹੈਗਾ, पोला राम।
भोला राम, वो दो चीजें यार मिल गई, एक भोला एक राम।
हाँ, ਰੱਬ ਦਾ ਵੀ ਨਾਮ ਹੈਗਾ ਭੋਲਾ ਰਾਮ।
क्या बात है यार, ना कर रखा है यार नाम भोला राम।
भोला राम उमेश कुमार।
उमेश, उमेश है।
हाँ, उमेश कुमार कुशवाहा।
उमेश कुमार।
हाँ, कुशवाहा।
ਓਸਵਾਲ।
कुशवाहा, कुशवाहा।
ਕੁਸ਼ਵਾਹਾ। ਤੂੰ ਦੱਸ ਤੇਰਾ ਕੀ ਹੈ?
मैं उमेश कुमार सिंह।
ਇਹਦਾ ਵੀ ਉਮੇਸ਼ ਹੀ ਹੈ।
रमेश कुमार सिंह है ना।
हाँ, ਇਹਦਾ ਵੀ ਉਮੇਸ਼ ਹੀ ਹੈ, ਦੋਨੋਂ।
ये बात है यार, ये कलर नहीं कर रहे यार, पता नहीं क्या। ठेकेदार तो कह देता है आऊंगा आऊंगा, प्रीत बोले तो मैं कल ही कर दूंगा।
आऊंगा आऊंगा, पर आता नहीं है। हाँ, सब माल इकट्ठा करवा कर।
ये बात बोलकर यार ये मुझे बहका देता है थोड़ा सा, मैं बातों में आकर कह देता हूँ कोई बात नहीं ठेकेदार, 7 दिन लेट कर देना।
ਲੇਟ ਜਮਾ नहीं होगा, अगर कोई गलत बात छिड़ जाए तो अपन रात में कर देंगे।
ओ क्या बात है ठेकेदार कहना जे कोई ਐਮਰਜੈਂਸੀ ਪੈਗੀ, किसी ने कमेंट कर दिया भी यार ठेकेदार अच्छी बात नहीं, तो रातें रात कर देंगे यार कलर।
ਇਹ ਜੇ ਕੋਈ ਗੱਲ ਨਹੀਂ ਹੈ। ਹਾਂ ਹਾਂ,
कलर की क्या बात है।
ਬੰਦੇ ਦੀ ਗੱਲ ਨਹੀਂ, ਬੰਦੇ ਹਾਲੇ ਵੀ ਚਲੀ ਜਾਂਦੇ ਹੈਗੇ, ਇੱਕ ਦਿਨ ਤੇ ਆਪਾਂ ਕੱਢ ਦੇਂਗੇ ਜਲੂਸ।
हाँ हाँ, ये बात है।
ਹੋਰ
कोई बात नहीं ठेकेदार, धीरे धीरे हो जाएगा, सब हो जाएगा।
ਹਾਂ, ਇਹ ਜਿਹੇ ਕੋਈ ਗੱਲ ਨਹੀਂ ਹੈਗੇ, ਕੰਮ ਦੇਖੋ ਤੁਸੀਂ।
हाँ, काम तो यार दिखा दिया मैंने दर्शकों। ਇੱਕ ਦਿਨ ਸਾਰਾ ਦਿਨੇ ਗੇੜਾ ਮਰਵਾਊਂ, ਜਦੋਂ ਉਧਰ ਧੁੱਪ ਐ ਪੈਂਦੀ ਹੋਈ ਰੰਗ ਤੇ, ਫੇਰ ਵੀਡੀਓ ਬਣਾ ਕੇ ਫੇਰ ਪਾਉਂਗਾ ਮੈਂ, ਠੀਕ ਹੈ ਨਾ?
ਹਾਂ, ਫੇਰ ਬਣਾਇਓ ਵੀਡੀਓ। ਹਾਂ, ਫੇਰ ਆਊਗਾ ਨਾ।
ਤੁਹਾਨੂੰ ਸੈਂਡ ਕਰੂੰਗਾ ਰੀਲ।
ਹਾਂ ਜੀ।
हाँ जी, हाँ जी, हाँ जी अंकल, बोलो।
ਚੱਕ।
ਇਹ ਜਿਹੜੇ ਜਿਵੇਂ ਮੈਂ ਦੇਖ ਲਿਆ ਤੁਹਾਨੂੰ ਕਿੰਨੇ ਮੇਰੇ 1 ਰੁਪਏ ਨਹੀਂ ਖਾਣੇ ਵਾਲੇ ਹੋ ਤੁਸੀਂ।
ਹਾਂ
ਆਪਾਂ ਲਿਖਦੇ ਨਹੀਂ।
हाँ
ਫਿਰ ਆਪਾਂ ਲਿਖਦੇ ਨਹੀਂ। ਹੋਰ
यार, ऐसी है बात है ठेकेदार, हम तो आप यार वो कहना ਸੀ कोई सही है मांस खाना, कहना अपना ही बच जाए।
ਆਪਾਂ ਤਾਂ ਕਰਮੋਂਗੋ ਹੈਗੇ ਤੁਹਾਡੇ।
हम तो वो बंदे हैं, हम भी वो बंदे हैं ठेकेदार।
ਆਏ ਬਾਈ, ਠੇਕੇਦਾਰ ਬੰਦਾ ਬਹੁਤ ਗੁੱਡ ਹੈ। ਠੇਕੇਦਾਰ, कब करोगे यार मेरा रंग?
वो बस 2 दिन ठहर के कर देंगे।
ਆ ਦੇਖੋ ਜੀ ਨਰਮ ਦਾ।
ਗੱਲ ਬਾਤ ਛੇੜ ਗਈ तो ਕੱਲੂ ਵੀ ਬੰਦਾ ਪੰਜ ਲਾ ਦੂੰਗਾ।
ਆਹਾ ਹਾਏ ਓਏ।
ਜੇ ਆਪੇ ਗੁੱਗੂ ਸਰਦਾਰ ਜੀ ਨਾਲ ਕਹਿ ਦੀ ਕਿ ਨਹੀਂ, ਕੱਲੂ ਲਾਉਣਾ ਹੈ ਬੰਦਾ, तो ਕੱਲੂ ਪੱਕਾ ਲਾਉਂਗਾ ਬੰਦਾ।
ਵਾਹ।
ਮੁਕਰ ਨਹੀਂ ਸਕਦਾ।
ਵੀਡੀਓ ਵੀ ਬਣ ਗਈ ਹੁਣ, ਮੁੱਕਰਨੇ ਨਹੀਂ ਦੇਂਗੇ ਠੇਕੇਦਾਰ।
वो तो प्यार ਨਾਲ कहता कि चलो 2-4 दिन खा।
ਹਾਂਜੀ।
और भी बंदे ले आएंगे काम करवाने के लिए।
ਕਿਉਂ ਦੇਖੋ, ਆ ਵੀ ਕਹਿੰਦਾ ਬੰਦੇ ਔਰ ਲਗੇ ਲੈ ਆਏਂਗੇ। ਯਾਰ ਬੰਦੇ ਤੁਸੀਂ ਖਤਰਨਾਕ ਹੀ ਹੋ ਬਾਈ। ਰੰਗ ਕਰਾਉਣਾ ਹੋਵੇ ਇਹਨਾਂ ਤੋਂ ਕਰਾਓ ਯਾਰ ਬੰਦੇ, ਕਿਆ ਬਾਤ ਆ ਯਾਰ।